ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਮੇਰਾ ਪਿੰਡ ਬਖਤਗੜ੍ਹ ਹੀ ਆ। ਬਾਈ ਕੋਲ ਮੱਝ ਤੇ ਦੇਖ ਸਕਦੇ ਹੋ, ਤੇ ਬਾਕੀ ਲੈਂਦੇ ਆਪਾਂ ਜਾਣਕਾਰੀ ਮੱਝ ਦੀ, ਕੀ ਡਿਟੇਲ ਆ, ਕੀ ਗੱਲਬਾਤ ਆ। ਮੱਝ ਸੁੱਖ ਨਾਲ ਵਧੀਆ ਰਾਜੀ ਆ। ਤੇ ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਂ ਜੀ ਆਪਣਾ?
ਅਜੀਤ ਸਿੰਘ ਆ ਜੀ।
ਪਿੰਡ ਜੀ?
ਪਿੰਡ ਬਖਤਗੜ੍ਹ, ਡਿਸਟ੍ਰਿਕਟ ਬਰਨਾਲਾ।
ਠੀਕ ਹੈ ਜੀ। ਤੇ ਡਿਟੇਲ ਦੱਸੋ ਜੀ ਮੱਝ ਦੀ ਆਪਣੀ ਦੀ, ਕਿੰਨਾ ਕੁ ਟਾਈਮ ਰਹਿ ਗਿਆ ਸੂਣ ਦਾ? ਤੇ
ਮੱਝ ਜੀ ਇੱਕ ਮਹੀਨਾ ਰਹਿੰਦਾ, ਮਹੀਨੇ ਤੋਂ ਘੱਟ ਹੀ ਹੋਣਾ, 2-4 ਦਿਨ, ਮਹੀਨਾ ਕੁ ਮੰਨ ਕੇ ਚਲੋ।
ਠੀਕ ਹੈ ਜੀ।
ਇਹ ਹਰਿਆਣੇ ਤੋਂ ਲਿਆਂਦੀ ਸੀ।
ਠੀਕ ਹੈ ਜੀ।
ਘਰ ਦੀ ਮੱਝ ਬਹੁਤ ਸੋਹਣੀ ਆ।
ਠੀਕ ਹੈ ਜੀ।
8 ਮਹੀਨੇ ਦੁੱਧ ਦਾ ਅਸੀਂ ਆਪ ਛੱਡੀ ਇਹ।
ਠੀਕ ਹੈ ਜੀ।
ਦੁੱਧੋਂ।
ਹਾਂਜੀ।
ਤੇ ਹਰਿਆਣੇ ਤੋਂ ਲੈ ਕੇ ਆਏ ਸੀ।
ਠੀਕ ਹੈ ਜੀ।
ਤੇ ਹੁਣ ਅਸੀਂ ਬਾਹਰ ਜਾਣਾ, ਇਸ ਕਰਕੇ ਵੀ ਸਾਨੂੰ ਫਿਰ ਔਖਾ ਲੱਗਦਾ।
ਠੀਕ ਹੈ ਜੀ।
ਤੇ ਵੀ ਅਸੀਂ ਵੇਚਣ ਸੇਲ ਕਰ ਦਿਆਂਗੇ ਤੇ।
ਤੇ ਦੁੱਧ ਕਿੰਨਾ ਦਿੱਤਾ ਜੀ ਪਿਛਲੀ ਵਾਰ ਨੇ?
ਦੁੱਧ 16 ਲੀਟਰ ਜੀ।
ਠੀਕ ਹੈ ਜੀ। ਮਗਰ ਇਹ ਪਹਿਲਾਂ ਵਾਲਾ ਕੱਟਾ ਸੀ?
ਆਹ ਕੱਟਾ ਮਗਰਲਾ ਪਹਿਲਾਂ ਵਾਲਾ।
ਠੀਕ ਹੈ ਜੀ।
ਬੜੀ ਸੋਹਣੀ ਪੋਲੀ ਧਾਰ ਆ, ਬਹੁਤ ਵਧੀਆ ਫਸਟ ਕਲਾਸ ਧਾਰ ਆ, ਕੱਲੇ ਕੱਲੇ ਥਣ ਨੇ।
ਠੀਕ ਹੈ ਜੀ।
ਬੜੀ ਸੋਹਣੀ ਧਾਰ ਦਿਖਾਉਂਦੀ ਆ।
ਠੀਕ ਹੈ, ਮਾੜਾ ਤੋਰ ਕੇ ਦਿਖਾ ਦਿਓ ਜੀ। ਹਾਂਜੀ ਬਾਈ, ਦੇਖ ਸਕਦੇ ਹੋ। ਠੀਕ ਹੈ ਜੀ, ਬਾਈਆਂ ਦਾ ਵੀਜ਼ਾ ਆ ਗਿਆ ਤੇ ਤਾਂ ਕਰਕੇ ਇਹ ਸੇਲ ਤੇ ਹੈ ਜੀ। ਹਾਲੇ ਤਾਂ ਥੋੜ੍ਹਾ ਥੋੜ੍ਹਾ ਲਾਇਆ ਮੱਝ ਨੇ, ਦੇਖ ਸਕਦੇ ਹੋ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਹੀਨਾ ਕੁ ਰਹਿੰਦਾ ਬਾਈ ਜੀ, ਜੇ ਕਿਸੇ ਨੇ ਲੈਣੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਤੇ ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ 7528000355 ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.